ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੇ ਜੁਝਾਰੂ ਵਰਕਰੋ, ਮੈਂ ਅੱਜ ਸਟੇਜ ਵਾਲਿਆਂ ਦਾ ਧੰਨਵਾਦ ਨਹੀਂ ਕਰਾਂਗਾ। ਧੰਨਵਾਦ ਕਰਾਂਗਾ ਮੈਂ ਜਿਨ੍ਹਾਂ ਨੇ ਸਾਨੂੰ ਸਟੇਜ ਤੇ ਬਿਠਾਇਆ, ਪੰਡਾਲ ਵਿੱਚ ਬੈਠੇ ਹਨ। ਮੇਰੇ ਜੀਜਾ ਜੀ ਜਰਨੈਲ ਸਿੰਘ ਭਾਨਵਜਾਰਾ, ਮੇਰੀ ਭਰਜਾਈ ਕਮਲਜੀਤ ਜੀ, ਮੇਰੀ ਮਿਸਸ ਰਣਜੀਤ ਕੌਰ ਦੀ ਟੀਮ। ਇਹ ਅੱਜ ਕੱਲ੍ਹ ਬਹੁਤ ਖੁੱਲ੍ਹ ਕੇ ਇਸ ਕੰਪੇਨ ਕਰਦੇ ਆ, ਇਹਨਾਂ ਨੂੰ ਉਲਾਂਭੇ ਬਹੁਤ ਆਉਂਦੇ ਆ। ਸੋ ਮੈਂ ਬਹੁਤਾ ਅੱਜ ਸਟੇਜ ਵਾਲਿਆਂ ਦਾ ਨਹੀਂ ਧੰਨਵਾਦ ਕਰਾਂਗਾ। ਮੈਂ ਜਿਨ੍ਹਾਂ ਨੇ ਸਾਨੂੰ ਸਟੇਜ ਤੇ ਬਿਠਾਇਆ, ਮੈਂ ਉਹਨਾਂ ਦਾ ਹੀ ਧੰਨਵਾਦ ਕਰੂੰਗਾ। ਔਰ ਇੱਕ ਮਿੰਟ ਵਾਸਤੇ ਮੈਂ ਥੱਲੇ ਚੱਲਿਆ, ਮੇਰੇ ਵੀਰ ਜਸਪਾਲ ਜੀ ਉੱਪਰ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਜਨ ਸਮਾਜ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਵੋਟਰਾਂ ਸਪੋਰਟਰਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਸਿਰ ਝੁਕਾ ਕੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ ਆ। ਔਰ ਮੈਂ ਇੱਕ ਤੁਹਾਨੂੰ ਹੁਣੇ ਵਧਾਈ ਦੇ ਦਿੰਦਾ ਆ ਕਿ ਸਾਡੇ ਮੈਡਮ ਸੁਨੀਤਾ ਚੌਧਰੀ ਜੀ ਨੇ ਇੱਕ ਛੋਟਾ ਜਿਹਾ ਸੁਨੇਹਾ ਲਾਇਆ ਸੀ ਕਿ ਆਪਣੇ ਵਰਕਰਾਂ ਦਾ ਧੰਨਵਾਦ ਕਰਨਾ। ਤੁਸੀਂ ਇੱਕ ਛੋਟੇ ਜਿਹੇ ਸੁਨੇਹੇ ਨੂੰ ਰੈਲੀ ਦਾ ਰੂਪ ਧਾਰ ਦਿੱਤਾ ਆ, ਆਪਣਾ ਇਕੱਠ ਦਿਖਾਤਾ ਕਿ ਤੁਸੀਂ ਇੱਕ ਇੱਕ ਵੋਟ ਜਿਹੜੀ ਆ ਆਪਣੀ ਵੱਡੀ ਭੈਣ ਨੂੰ ਸੁਨੀਤਾ ਚੌਧਰੀ ਨੂੰ ਪਾਈ ਆ ਔਰ
ਜੀ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਰਿਆਂ ਨੇ ਦੱਸਿਆ ਕਿ ਅੱਜ ਪਰਸੋਂ ਬੈਠੇ ਸੀ, ਭੈਣ ਜੀ ਨੇ ਕਿਹਾ ਕਿ ਆਪਾਂ ਸਾਰਿਆਂ ਨੂੰ ਬੁਲਾਈਏ ਔਰ ਤਿੰਨ ਚਾਰ ਦਿਨ ਤੋਂ ਕੋਈ ਮੀਟਿੰਗ ਨਹੀਂ ਸੀ ਹੋਈ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਇੱਥੇ ਸਾਰੇ ਆਪਾਂ ਧੰਨਵਾਦ ਦੇ ਲਈ ਇਕੱਠੇ ਹੋਏ ਆ। ਤੁਸੀਂ ਇੰਨੀ ਮਿਹਨਤ ਕੀਤੀ ਹੈ, ਦਸ ਤਰੀਕ ਨੂੰ ਜਿਹੜੀ ਤੁਹਾਡੀ ਮਿਹਨਤ ਹੈ ਉਹਦਾ ਰਿਜ਼ਲਟ ਵਾਹਿਗੁਰੂ ਨੇ ਪਹਿਲਾਂ ਹੀ ਉਹ ਜਿਹੜਾ ਟਿੱਕਾ ਲੱਗ ਗਿਆ ਹੋਇਆ ਭੈਣ ਸਾਡੀ ਦੇ, ਇੱਕ ਰਿਜ਼ਲਟ ਆਣਾ ਹੀ ਬਾਕੀ ਹੈ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਚੀਜ਼ ਇੱਥੇ ਹੋਰ ਦੇਖਣ ਨੂੰ ਮਿਲੀ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ ਜਿਹੜੇ ਲੀਡਰ ਹੈਗੇ ਅਕਾਲੀ ਦਲ 'ਚ, ਮੈਂ ਦੇਖਿਆ ਵੀ ਜਿਹੜਾ ਸਪੀਕਰ ਵੀ ਹੁੰਦਾ ਸੀ ਆਪ ਚੱਕ ਕੇ ਦੂਜੇ ਪਿੰਡ 'ਚ ਪਹਿਲਾਂ ਹੀ ਜਾ ਕੇ ਉਹ ਸਟੇਜ ਚਾਲੂ ਕਰ ਲੈਂਦੇ ਸੀਗੇ। ਜਿਹੜਾ ਕਾਂਗਰਸ ਦਾ ਕਲਚਰ ਹੈ, ਉੱਥੇ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ। ਉੱਥੇ ਹਵਾ 'ਚ ਗੱਲਾਂ ਜ਼ਿਆਦਾ ਹੁੰਦੀਆਂ, ਜਿੱਦਾਂ ਹੁਣ ਆਪਾਂ ਕਹਿ ਰਹੇ ਨਾ ਵੀ ਅਸੀਂ ਜਿੱਤ ਗਏ, ਕਾਂਗਰਸ ਅੱਠ ਹਜ਼ਾਰ ਤੋਂ ਜਿੱਤ ਗਈ, ਦਸ ਹਜ਼ਾਰ ਤੋਂ ਜਿੱਤ ਗਈ, ਉਹਦੇ 'ਚ ਫਰਕ ਘੱਟ ਹੁੰਦਾ, ਡਰਾਮੇਬਾਜ਼ੀ ਜ਼ਿਆਦਾ ਹੁੰਦੀ। ਇੱਥੇ ਸਾਰਿਆਂ ਨੇ ਵਰਕ ਕੀਤਾ, ਦਿਲੋਂ ਕੀਤਾ, ਕਿਸੇ ਨੇ ਵੀ ਦਿਲ 'ਚ ਪਾਪ ਰੱਖ ਕੇ ਨਹੀਂ ਕੀਤਾ। ਹਰ ਇੱਕ ਨੇ ਇਮਾਨਦਾਰੀ ਨਾਲ ਮਿਹਨਤ ਕੀਤੀ ਹੈ ਔਰ ਉਹਦਾ ਵਾਹਿਗੁਰੂ ਜੀ ਨੇ ਰਿਜ਼ਲਟ ਦੇਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਬਲਾਚੌਰ ਵਿਧਾਨ ਸਭਾ ਦੇ ਹਰ ਪਿੰਡ ਤੋਂ
ਤੁਸੀਂ ਇਹ ਗੱਠਜੋੜ ਦੇ ਉਮੀਦਵਾਰ ਨੂੰ ਜਿਤਾਉਣ ਲਈ ਇੱਕ ਅਹਿਮ ਭੂਮਿਕਾ ਜਿਹੜੀ ਤੁਸੀਂ ਨਿਭਾਈ ਹੈ।
ਕਿਉਂਕਿ ਅਸੀਂ ਬੋਲ ਕੇ ਪਿੰਡ 'ਚ ਚਲੇ ਗਏ, ਪਿੰਡ ਦੀ ਕਿਆ ਸਥਿਤੀ ਹੈ ਉਹ ਤੁਹਾਨੂੰ ਚੰਗੀ ਤਰ੍ਹਾਂ ਨਾਲ ਜਾਣਕਾਰੀ ਸੀ ਔਰ ਤੁਸੀਂ ਉਹ ਬਖੂਬੀ ਗੱਠਜੋੜ ਦੇ ਕੈਂਡੀਡੇਟ ਨੂੰ ਜਿਤਾਉਣ ਦੇ ਲਈ ਇੱਕ ਇੱਕ ਆਪਣਾ ਜਿਹੜਾ ਕੀਮਤੀ ਪਲ ਹੈ ਉਹ ਲਾਇਆ। ਅਸੀਂ ਤੁਹਾਡੇ ਬਹੁਤ ਦਿਲੋਂ ਧੰਨਵਾਦੀ ਹਾਂ। ਇੱਕ ਜਿਸ ਦਿਨ ਮੈਂ ਫੀਲਡ 'ਚ ਵੀ ਗੱਲ ਬੋਲਦਾ ਰਿਹਾ, ਇਹ ਜਿਹੜਾ ਗੱਠਜੋੜ ਆ ਦਿਲੋਂ ਸੀਗਾ। ਜਿਹੜਾ ਗੱਠਜੋੜ ਆ ਇਹ ਅਕਾਲੀ ਦਲ ਵਾਲਿਆਂ ਨੇ ਵੀ ਦਿਲੋਂ ਮਤਲਬ ਉਹਨੂੰ ਨਿਭਾਇਆ ਔਰ ਬਹੁਜਨ ਸਮਾਜ ਪਾਰਟੀ ਨੇ ਵੀ ਦਿਲੋਂ ਨਿਭਾਇਆ।
ਸੁਨੀਤਾ ਚੌਧਰੀ ਉਹਨਾਂ ਵਾਸਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਕੇ ਉਹਨਾਂ ਦਾ ਸਵਾਗਤ ਕਰੀਏ ਜੀ। ਸੋ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਸੁਨੀਤਾ ਚੌਧਰੀ ਜੀ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ। ਮੈਡਮ ਸੁਨੀਤਾ ਚੌਧਰੀ ਜੀ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ। ਮੇਰੇ ਨਾਲ ਸਟੇਜ ਤੇ ਸਾਰੇ ਹੀ ਬੈਠੇ ਸ਼੍ਰੋਮਣੀ ਅਕਾਲੀ ਦਲ ਔਰ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਔਰ ਸਟੇਜ ਦੇ ਨੀਚੇ ਸਾਰੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਔਰ ਬਹੁਜਨ ਸਮਾਜ ਪਾਰਟੀ ਦੇ ਜੁਝਾਰੂ ਵਰਕਰ, ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮਾਤਾਓ, ਭੈਣੋ, ਆਪ ਸਭ ਨੂੰ ਅੱਜ ਇੱਥੇ ਇਸ ਲਈ ਬੁਲਾਇਆ ਕਿ ਜਿਸ ਤਰ੍ਹਾਂ ਆਪ ਜੀ ਨੇ ਪਿਤਾ ਤੇ ਆਸ਼ੀਰਵਾਦ ਰੱਖਿਆ, ਉਹੀ ਆਸ਼ੀਰਵਾਦ ਤੁਸੀਂ ਆਪਣੀ ਇਸ ਧੀ ਤੇ ਰੱਖਿਆ। ਔਰ ਅੱਜ ਇਹ ਧੀ, ਮੈਂ ਇਲੈਕਸ਼ਨ ਸ਼ੁਰੂ ਹੋਣ ਤੇ ਬੇਨਤੀ ਕੀਤੀ ਸੀ ਸਾਰਿਆਂ ਨੂੰ ਕਿ ਪਰਿਵਾਰ 'ਚ ਜੀਵਾਂ ਦੀ ਬਹੁਤ ਵੱਡੀ ਕਮੀ ਹੈ, ਮੇਰਾ ਪਰਿਵਾਰ ਤੁਸੀਂ ਬਣ ਜਿਓ। ਅੱਜ ਤੁਸੀਂ ਮੈਨੂੰ ਇਹ ਸਾਬਿਤ ਕਰਤਾ ਕਿ ਮੇਰਾ ਪਰਿਵਾਰ ਤੁਸੀਂ ਸਾਰੇ ਹੋ।
ਔਰ ਮੈਂ ਆਪਣੇ ਪਰਿਵਾਰ ਨੂੰ ਅੱਜ ਪਹਿਲੀ ਵਧਾਈ ਦਿੰਦੀ ਹਾਂ ਕਿ ਤੁਸੀਂ ਜਿੱਤ ਦਾ ਜਿਹੜਾ ਝੰਡਾ ਗੱਡ ਦਿੱਤਾ, ਜਿੱਤ ਤੁਹਾਡੇ ਕੋਲ ਹੈ ਔਰ ਜਿੱਤ ਤੁਹਾਡੇ ਕੋਲ ਹੈ। ਔਰ ਇਹ ਧੀ ਹਮੇਸ਼ਾ ਤੁਹਾਡੇ ਹਰ ਹੁਕਮ ਦੇ ਵਿੱਚ ਤੁਹਾਡੇ ਨਾਲ ਹੋ ਕੇ ਜੋ ਤੁਹਾਡਾ ਹੁਕਮ ਹੋਏਗਾ ਸੇਵਾਦਾਰ ਬਣ ਕੇ ਨਿਭਾਏਗੀ, ਕਦੇ ਵੀ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗੀ। ਪਿਤਾ ਜੀ ਦੀਆਂ ਜੋ ਲੀਹਾਂ ਨੇ ਉਹ ਤੁਸੀਂ ਸਾਰਿਆਂ ਨੇ ਬੜੀਆਂ ਪੱਕੀਆਂ ਕਰਤੀਆਂ, ਉਹ ਆਪਾਂ ਕੱਚੀਆਂ ਨਹੀਂ ਰਹਿਣੀ ਰਹਿਣ ਦੇਣੀਆਂ, ਉਹ ਉਸੇ ਤਰ੍ਹਾਂ ਪੱਕੀਆਂ ਚੱਲਣਗੀਆਂ। ਪਾਰਟੀ ਪ੍ਰਤੀ ਵਫਾਦਾਰੀ ਜੋ ਪਿਤਾ ਦੀ ਸੀ ਉਹ ਤੁਸੀਂ ਸਾਰਿਆਂ ਨੇ ਇਕਜੁੱਟ ਹੋ ਕੇ, ਕਿਸੇ ਦੀ ਕੋਈ ਕਮੀ ਪੇਸ਼ੀ ਨਹੀਂ ਰਹੀ। ਮੇਰੇ ਵੱਲੋਂ ਬਹੁਤ ਘਾਟਾਂ ਰਹੀਆਂ, ਉਹਦੀ ਮੈਂ ਆਪ ਸਭ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ। ਤੁਸੀਂ ਸਾਧ ਸੰਗਤ ਬਖਸ਼ਣਹਾਰ ਹੋ, ਮੇਰੀਆਂ ਵੱਡੀਆਂ ਭੁੱਲਾਂ ਨੂੰ ਤੁਸੀਂ ਸਾਰਿਆਂ ਨੇ ਬਖਸ਼ਣਾ। ਕਿਸੇ ਸਮੇਂ ਕਿਤੇ ਵੀ ਮੈਥੋਂ ਕੋਈ ਗਲਤੀ ਹੋਈ ਹੈ, ਤੁਸੀਂ ਸਾਰਿਆਂ ਨੇ ਮੈਨੂੰ ਮਾਫੀ ਦੇਣੀ ਹੈ। ਔਰ ਆਉਣ ਵਾਲਾ ਸਮਾਂ ਆਪਾਂ ਇਸੀ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਭਾਈਚਾਰਕ ਸਾਂਝ ਔਰ ਪਿਆਰ ਔਰ ਜੋ ਤੁਸੀਂ ਆਸ਼ੀਰਵਾਦ ਮੇਰੇ ਸਿਰ ਤੇ ਰੱਖਿਆ, ਇਸੀ ਤਰ੍ਹਾਂ ਆਪਾਂ ਰਲ ਮਿਲ ਕੇ ਅਗਲਾ ਜਿਹੜਾ ਕੰਮ ਚਲਾਉਣਾ, ਸਰਕਾਰ ਆਪਣੀ ਬਣ ਰਹੀ ਹੈ ਔਰ ਆਪਾਂ ਆਪਣਾ ਉਹ ਕੰਮ ਇਸੀ ਤਰ੍ਹਾਂ ਤੁਸੀਂ ਸਾਰੇ ਬਜ਼ੁਰਗਾਂ ਨੇ, ਨੌਜਵਾਨ ਵੀਰਾਂ ਨੇ, ਮਾਤਾਵਾਂ ਭੈਣਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਮੈਨੂੰ ਬਲ ਔਰ ਤਾਕਤ ਤੁਹਾਡੇ ਵੱਲੋਂ ਮਿਲੀ ਹੈ। ਇਹ ਇਸੇ ਤਰ੍ਹਾਂ ਬੁਲੰਦੀਆਂ ਛੋੜ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਲਿਆਣੀ ਹੈ। ਹੁਣ ਮੈਂ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਜਿਸ ਤਰ੍ਹਾਂ ਮੈਨੂੰ ਕਹਿੰਦੇ ਸੀ ਕਿ ਇੰਨੀ ਜਲਦੀ ਤੁਸੀਂ ਧੰਨਵਾਦ ਦਾ ਨਾ ਰੱਖੋ, ਬਹੁਜਨ ਸਮਾਜ ਪਾਰਟੀ ਦੇ ਸਾਰੇ ਹੀ ਲੀਡਰ, ਸਾਰਿਆਂ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰਾਂ ਨਾਲ ਆਪਾਂ ਵਿਚਾਰ ਕਰਕੇ ਤੁਹਾਡੇ ਸਾਰਿਆਂ ਦੀ ਸਲਾਹ ਨਾਲ ਇਹ ਫੈਸਲਾ ਲਿਆ ਕਿ ਸਾਰੇ ਹੀ ਇਕੱਠੇ ਹੋ ਕੇ ਇੱਕ ਜਗ੍ਹਾ ਬੈਠ ਕੇ ਆਪਾਂ ਇੱਕ ਦੂਸਰੇ ਨਾਲ ਮਿਲ ਕੇ ਹਰ ਵਿਚਾਰ ਕਰਕੇ ਜਿਹੜਾ ਇਹ ਧੰਨਵਾਦ ਵੀ ਕਰੀਏ, ਅਖਬਾਰ ਦੇ ਮਾਧਿਅਮ ਨਾਲ ਨਹੀਂ, ਐਦਾਂ ਬੈਠ ਕੇ ਇਹ ਫੈਸਲੇ ਤੁਹਾਡੇ ਸਾਰਿਆਂ ਦੇ ਹੋਏ ਹੈ। ਇਸੀ ਤਰ੍ਹਾਂ ਆਪਾਂ ਅਗਲੇ ਫੈਸਲੇ ਵੀ ਰਲ ਮਿਲ ਕੇ ਏਦਾਂ ਹੀ ਬੈਠ ਕੇ ਕਰਨੇ ਹੈ। ਇਹ ਸਭ ਤੁਹਾਡੇ ਹੱਥ ਹੈ, ਇਹ ਕਮਾਨ ਤੁਹਾਡੇ ਹੱਥ ਹੈ। ਇਸ ਚੀਜ਼ ਨੂੰ ਤਾਂ ਤੁਸੀਂ ਹੁਕਮ ਕਰਨਾ ਹੈ ਔਰ ਮੈਂ ਉਸ ਦਾ ਅਮਲ ਵਿੱਚ ਲਿਆਉਣਾ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਐਨ ਆਰ I ਵੀਰਾਂ ਦਾ ਵੀ ਤੇ ਕਾਟਨ ਤੋਂ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਵੀਰਾਂ ਦਾ, ਹੋਰ ਸਾਰਿਆਂ ਦਾ, ਜਿਨ੍ਹਾਂ ਨੇ ਆਪਣੇ ਘਰ ਬੈਠ ਕੇ ਵੀ ਇਸ ਇਲੈਕਸ਼ਨ ਨੂੰ ਤੁਸੀਂ ਸਾਰਿਆਂ ਨੇ ਆਪਣਾ ਇਲੈਕਸ਼ਨ ਬਣਾ ਕੇ ਲੜਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਜਿਹੜੀ ਮੀਟਿੰਗ ਹੈ ਆਪਾਂ ਦਸ ਤਰੀਕ ਤੋਂ ਬਾਅਦ ਇਸ ਤੋਂ ਵੀ ਵੱਡੀ ਤੁਹਾਡੀ ਆਸ਼ੀਰਵਾਦ ਨਾਲ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਮੇਰੇ ਚਾਚਾ ਜੀ ਚੇਅਰਮੈਨ ਬਲਬੀਰ ਘੁੰਮਲਾ ਜੀ ਦੀ ਡੈਥ ਹੋਈ ਸੀ, ਉਹਨਾਂ ਦਾ ਦੋ ਤਰੀਕ ਨੂੰ ਭੋਗ ਹੈ। ਆਪਾਂ ਸਾਰਿਆਂ ਨੇ ਉੱਥੇ ਪਹੁੰਚਣਾ ਹੈ ਦੋ ਤਰੀਕ ਨੂੰ ਪਾਰਟੀ ਨੇ, ਔਰ ਜਿੱਥੇ ਵੀ ਪਾਰਟੀ ਨਾਲ ਜਿਹੜੇ ਇਸ ਤਰ੍ਹਾਂ ਦਾ ਵੀ ਕੋਈ ਕੰਮ।